PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਬਲਾਕ Aur ਦੇ ਪਿੰਡ ਸ਼ੇਖੂਪੁਰ ਵਿਖੇ ਲੈ ਕੇ ਚੱਲੇ ਹਾਂ, ਜਿੱਥੋਂ ਦੀ ਗੁੱਗਾ ਜਾਹਰ ਪੀਰ ਛਿੰਝ ਕਮੇਟੀ ਵੱਲੋਂ ਸਾਲਾਨਾ ਛਿੰਝ ਮੇਲਾ 27 ਅਗਸਤ ਨੂੰ ਕਰਵਾਇਆ ਜਾ ਰਿਹਾ ਸੀ, ਜੋ ਭਾਰੀ ਮੀਂਹ ਪੈਣ ਕਾਰਨ ਰੱਦ ਕਰਨਾ ਪਿਆ ਸੀ ਤੇ ਹੁਣ ਇਹ ਛਿੰਝ ਮੇਲਾ 15 ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ। ਜਿਸ ਸਬੰਧੀ ਜਾਣਕਾਰੀ ਦਿੰਦਿਆਂ ਕਮੇਟੀ ਪ੍ਰਧਾਨ ਰਾਣਾ ਸ਼ਮਸ਼ੇਰ ਸਿੰਘ ਨੇ ਹੋਰ ਪਤਵੰਤਿਆਂ ਸਮੇਤ ਦੱਸਿਆ ਕਿ ਇਸ ਦਿਨ ਪਟਕੇ ਦੀ ਕੁਸ਼ਤੀ ਕਲੂਆ ਗੁੱਜਰ ਤੇ ਰਜਤ ਦਿੱਲੀ ਵਿਚਕਾਰ ਹੋਵੇਗੀ। 2 ਨੰਬਰ ਪਟਕੇ ਦੀ ਕੁਸ਼ਤੀ ਵਿੱਕੀ ਚੰਡੀਗੜ੍ਹ ਅਤੇ ਅਭਿਨਾਇਕ ਵਿਚਕਾਰ, ਇਸੇ ਤਰ੍ਹਾਂ 3 ਨੰਬਰ ਪਟਕੇ ਦੀ ਕੁਸ਼ਤੀ ਪ੍ਰਸ਼ਾਂਤ ਪਹਿਲਵਾਨ ਅਤੇ ਲੱਕੀ ਗਰਚਾ ਵਿਚਕਾਰ ਹੋਵੇਗੀ, ਜਿਨ੍ਹਾਂ ਚੋਂ ਜੇਤੂ ਪਹਿਲਵਾਨਾਂ ਨੂੰ ਲੱਖਾਂ ਰੁਪਏ ਦੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਉਨ੍ਹਾਂ ਦੱਸਿਆ ਕਿ ਮੀਂਹ ਹਨੇਰੀ ਨੂੰ ਦੇਖਦਿਆਂ ਦਾਨੀ ਰਾਣਾ ਜੋਗਿੰਦਰ ਸਿੰਘ ਕੌਸ਼ਲ ਯੂਕੇ, ਪੁੱਤਰ ਰਾਣਾ ਬਲਵੰਤ ਸਿੰਘ ਵੱਲੋਂ ਲੱਖਾਂ ਰੁਪਏ ਨਾਲ ਸਟੇਜ ਦੀ ਸ਼ੈੱਡ ਬਣਵਾ ਕੇ ਦਿੱਤੀ ਗਈ ਹੈ, ਜਿਸ ਦਾ ਉਦਘਾਟਨ ਅੱਜ ਕਮੇਟੀ ਨੂੰ ਨਾਲ ਲੈ ਕੇ ਉਨ੍ਹਾਂ ਦੇ ਪਰਿਵਾਰ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਉਨ੍ਹਾਂ ਸਾਰੇ ਹੀ ਦਾਨੀ ਵੀਰਾਂ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਵਧੇਰੇ ਜਾਣਕਾਰੀ ਲਈ ਚੱਲਦੇ ਹਾਂ ਪ੍ਰਬੰਧਕਾਂ ਕੋਲ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਪਰਮ ਸਤਿਕਾਰਯੋਗ PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਗੁੱਗਾ ਨੌਮੀ ਵਾਲੇ ਦਿਨ ਸਾਡੇ ਪਿੰਡ ਛਿੰਝ ਮੇਲਾ ਹੋ ਰਿਹਾ ਸੀ, ਜਿਹਦੇ ਵਿੱਚ ਮੇਲਾ ਚੱਲਦੇ ਚੱਲਦੇ ਉੱਪਰ ਵਾਲੇ ਨੇ ਇੰਨੀ ਕੁ ਕਿਰਪਾ ਕੀਤੀ ਕਿ ਮੀਂਹ ਔਰ ਹਨੇਰੀ ਇਕੱਠੇ ਹੀ ਇੱਕ ਸਾਥ ਆ ਗਏ ਆ, ਜਿਸ ਕਰਕੇ ਸਾਡਾ ਮੇਲਾ ਜਿਹੜਾ ਸੀਗਾ ਅੱਧ ਵਿਚਕਾਰ ਰਹਿ ਗਿਆ। ਸੋ ਅਸੀਂ ਸਾਰੇ ਪਿੰਡ ਵਾਸੀਆਂ ਨੇ ਮਿਲ ਕੇ ਹੁਣ ਫੈਸਲਾ ਕੀਤਾ ਕਿ ਅਸੀਂ ਆਉਣ ਵਾਲੀ 15 ਤਰੀਕ ਨੂੰ, 15/9/2024 ਦਿਨ ਐਤਵਾਰ ਨੂੰ ਛਿੰਝ ਮੇਲਾ ਦੁਬਾਰਾ ਕਰਵਾਉਣ ਜਾ ਰਹੇ ਹਾਂ। ਸੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬੇਨਤੀ, ਸਾਡੀ ਕਮੇਟੀ ਵੱਲੋਂ ਬੇਨਤੀ ਆ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ ਔਰ ਸਾਡੇ ਛਿੰਝ ਮੇਲੇ ਦੀ ਰੌਣਕ ਨੂੰ ਵਧਾਉਣਾ। ਸੋ ਸਾਰਿਆਂ ਨੇ ਕਿਰਪਾਲਤਾ ਕਰਨੀ ਛਿੰਝ ਮੇਲੇ ਵਿੱਚ ਪਹੁੰਚਣ ਦੀ। ਸੋ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ। ਔਰ ਜਿਸ ਦਿਨ ਛਿੰਝ ਮੇਲਾ ਚੱਲ ਰਿਹਾ ਸੀ ਗੁੱਗਾ ਨੌਮੀ ਵਾਲੇ ਦਿਨ, ਉਸ ਰੋਜ਼ ਮੀਂਹ ਹਨੇਰੀ ਆਉਣ ਕਰਕੇ ਸਾਰੇ ਬੰਦੇ ਕਦੇ ਉੱਧਰ ਨੂੰ ਦੌੜਦੇ ਸੀ, ਕੋਈ ਉੱਧਰ ਨੂੰ ਦੌੜ ਗਿਆ ਔਰ ਸਾਡੇ ਕੋਲ ਵੀ ਪੈਸੇ ਸੀਗੇ, ਅਸੀਂ ਵੀ ਭਿੱਜ ਗਏ। ਸੋ ਸਾਰੇ ਸਾਡੇ NRI ਵੀਰਾਂ ਨੇ ਬਾਹਰ ਵੀ ਦੇਖਿਆ, ਸਾਡੇ ਕੈਮਰੇ ਵੀ ਨਹੀਂ ਚੱਲ ਸਕੇ ਮੀਂਹ ਕਰਕੇ, ਕਿਉਂਕਿ ਉਹਨਾਂ ਨੂੰ ਵੀ ਡਰ ਸੀ ਸਾਡੇ ਕੈਮਰੇ 'ਚ ਪਾਣੀ ਨਾ ਪੈ ਜਾਵੇ। ਸੋ ਬਾਹਰੋਂ ਨਹੀਂ ਦੇਖ ਸਕੇ। ਇਸ ਕਰਕੇ ਸਾਡੇ ਯੂਕੇ 'ਚ ਰਹਿੰਦੇ ਸਾਡੇ ਵੱਡੇ ਵੀਰ ਰਾਣਾ ਜੋਗਿੰਦਰ ਸਿੰਘ ਜੀ ਦਾ ਫੋਨ ਆ ਗਿਆ ਕਿ ਤੁਸੀਂ ਮੇਲੇ ਤੋਂ ਪਹਿਲਾਂ ਪਹਿਲਾਂ ਸ਼ੈੱਡ ਪਵਾਵੋ, ਜਿੰਨਾ ਵੀ ਖਰਚਾ ਆਊਗਾ ਅਸੀਂ ਕਰਾਂਗੇ, ਮੈਂ ਕੰਮ ਕਰੂੰਗਾ ਸ਼ੈੱਡ ਤੇ, ਜੋ ਵੀ ਖਰਚਾ ਆਇਆ, ਲੱਖ ਆਇਆ, 1.5 ਲੱਖ ਆਇਆ, 1.5 ਲੱਖ, ਇੱਕ ਤੀਹ ਆਇਆ, ਜਿੰਨਾ ਵੀ ਆਇਆ ਸਾਰਾ ਉਹਨਾਂ ਵੱਲੋਂ ਕੀਤਾ ਗਿਆ। ਸੋ ਅਸੀਂ ਸਾਰੇ ਪਿੰਡ ਵਾਸੀ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਸ਼ੈੱਡ ਦੀ ਸੇਵਾ ਕੀਤੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਉਣ ਵਾਲੀ 15 ਤਰੀਕ ਨੂੰ 2024, ਨੌਵਾਂ ਮਹੀਨਾ, ਦਿਨ ਐਤਵਾਰ, ਸਾਰਿਆਂ ਨੇ ਪਿੰਡ ਸ਼ੇਖੂਪੁਰ ਵਿੱਚ ਪਹੁੰਚ ਕੇ ਛਿੰਝ ਮੇਲੇ ਨੂੰ ਦੇਖਣ ਦੀ ਕਿਰਪਾਲਤਾ ਕਰਨੀ। ਧੰਨਵਾਦ।